ਵੈਸੇ ਜੇ ਪ੍ਰਸ਼ਾਸਨ ਵੀ ਸਾਡੀ ਨਾ ਸੁਣੇ ਤਾਂ ਬੰਦਾ ਜਿਹੜਾ ਉਹ ਬਹੁਤ ਪਰੇਸ਼ਾਨ ਹੋ ਜਾਂਦਾ, ਕਿਉਂਕਿ ਘਰਦਿਆਂ ਤੋਂ ਤਾਂ ਉਹ ਪਹਿਲਾਂ ਹੀ ਦੁਖੀ ਹੁੰਦਾ, ਉਹਨਾਂ ਦੇ ਨਾਲ ਉਹਦਾ ਮਨਮੁਟਾਵ ਚੱਲ ਰਿਹਾ ਹੁੰਦਾ। ਇਸੇ ਕਰਕੇ ਬੰਦਾ ਜਿਹੜਾ ਇਹ ਪ੍ਰਸ਼ਾਸਨ ਕੋਲ ਜਾਂਦਾ ਕਿ ਭਾਈ ਸਾਹਿਬ, ਮੇਰੇ ਘਰ ਦੇ ਵਿੱਚ ਮੇਰੇ ਭਰਾ ਦੇ ਨਾਲ ਜਾਂ ਗੁਆਂਢੀਆਂ ਦੇ ਨਾਲ ਜਾਂ ਕਿਸੇ ਹੋਰ ਰਿਸ਼ਤੇਦਾਰ ਦੇ ਨਾਲ ਮੇਰਾ ਕੋਈ ਵਿਵਾਦ ਚੱਲ ਰਿਹਾ, ਇਹਨੂੰ ਕਿਰਪਾ ਕਰਕੇ ਤੁਸੀਂ ਹੱਲ ਕਰਾ ਦਿਓ ਤਾਂ ਜੋ ਅਸੀਂ ਦੋਵੇਂ ਪਰਿਵਾਰ ਜਿਹੜੇ ਆ ਇਹ ਸੁੱਖੀ ਸਾਂਦੀ ਰਹਿ ਸਕੀਏ, ਸਾਡੇ ਦਰਮਿਆਨ ਜਿਹੜਾ ਕਿਸੇ ਕਿਸਮ ਦਾ ਵਿਵਾਦ ਨਾ ਰਵੇ, ਕੋਈ ਲੜਾਈ ਝਗੜਾ ਨਾ ਹੋਵੇ। ਜੀਂਦ ਦਾ ਰਹਿਣ ਵਾਲਾ ਇੱਕ ਸ਼ਖਸ ਜਿਹਦਾ ਨਾਮ ਵਿਕਰਮ ਸਿੰਘ ਆ, ਇਹ ਅੱਜ ਚੰਡੀਗੜ੍ਹ ਸੈਕਟਰ ਸਤਾਰਾਂ ਦੇ ਵਿੱਚ ਇੱਕ ਮੋਬਾਈਲ ਟਾਵਰ ਦੇ ਉੱਤੇ ਚੜ੍ਹ ਗਿਆ। ਦੋ ਸੌ ਫੁੱਟ ਉੱਚਾ ਇਹ ਟਾਵਰ ਆ। ਉੱਥੇ ਜਦੋਂ ਚੜ੍ਹ ਗਿਆ ਤਾਂ ਲੋਕਾਂ ਨੇ ਇਹਨੂੰ ਦੇਖਿਆ ਤਾਂ ਫਿਰ ਉਹਨਾਂ ਨੇ ਪੁਲਿਸ ਨੂੰ ਦੱਸਿਆ। ਪੁਲਿਸ ਉੱਥੇ ਪਹੁੰਚਦੀ ਆ, ਫਾਇਰ ਬ੍ਰਿਗੇਡ ਡਿਪਾਰਟਮੈਂਟ ਉੱਥੇ ਪਹੁੰਚਦਾ, ਤਾਂ ਜਦੋਂ ਇਹਦੇ ਨਾਲ ਗੱਲ ਕੀਤੀ ਗਈ ਵੀ ਭਾਈ ਸਾਹਿਬ ਤੁਹਾਨੂੰ ਮਸਲਾ ਕੀ ਆ, ਤਾਂ ਇਹ ਵਿਕਰਮ ਸਿੰਘ ਹੋਣੀ ਕਹਿੰਦੇ ਆ ਵੀ ਮੈਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਣਾ ਨੂੰ ਮਿਲਣਾ। ਉਹ ਕਹਿੰਦੇ ਤੁਸੀਂ ਆਪਣਾ ਮਸਲਾ ਦੱਸੋ, ਤੁਸੀਂ ਦੱਸੋ ਵੀ ਤੁਹਾਨੂੰ ਕੀ ਦੁੱਖ ਤਕਲੀਫ ਆ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ, ਕਿਹੜਾ ਤੁਹਾਡਾ ਪਿੰਡ ਆ, ਅਸੀਂ ਤੁਹਾਡਾ ਮਸਲਾ ਹੱਲ ਕਰਾ ਦਿੰਦੇ ਆ। ਜਦੋਂ ਇਹ ਕਹਿੰਦਾ ਵੀ ਮੈਂ ਜੀਂਦ ਹਰਿਆਣੇ ਦਾ ਰਹਿਣ ਵਾਲਾ, ਤਾਂ ਉਹ ਫਿਰ ਕਹਿੰਦੇ ਆ ਵੀ ਤੁਸੀਂ ਮੁੱਖ ਮੰਤਰੀ ਸਾਹਿਬ ਨੂੰ ਕੀ ਜਿਹੜੀ ਆ ਉਹ ਦਰਖਾਸਤ ਦੇਣੀ ਆ, ਕਿਉਂ ਮਿਲਣਾ? ਇਹ ਕਹਿੰਦਾ ਜੀ ਮਾਨਸੇ ਦੇ ਵਿੱਚ ਕੋਈ ਜ਼ਮੀਨ ਦਾ ਮੇਰਾ ਰੌਲਾ ਵਾ, ਪੈਸਿਆਂ ਦਾ ਕੋਈ ਲੈਣ ਦੇਣਾ, ਬੰਦਾ ਮੇਰੇ ਪੈਰ ਨਹੀਂ ਲੱਗਣ ਦੇ ਰਿਹਾ ਤੇ ਇਸ ਕਰਕੇ ਮੈਂ ਥੱਕ ਹਾਰ ਕੇ ਕਹਿੰਦੇ ਕੰਪਲੇਂਟ ਕਰਕੇ ਦੁਖੀ ਹੋ ਚੁੱਕਾ। ਮੈਂ ਹਰਿਆਣੇ ਦੇ ਵਿੱਚ ਵੀ ਕੰਪਲੇਂਟ ਕੀਤੀ ਜਿੱਥੋਂ ਦੇ ਰਹਿਣ ਵਾਲੇ ਨੇ ਵਿਕਰਮ ਸਿੰਘ ਜੀਂਦ ਦੇ, ਮਾਨਸੇ ਵੀ ਕੰਪਲੇਂਟ ਕੀਤੀ, ਉੱਥੇ ਵੀ ਮੇਰੀ ਕੋਈ ਸੁਣਵਾਈ ਨਹੀਂ ਹੋਈ। ਤੇ ਕਹਿੰਦੇ ਫਿਰ ਮੈਨੂੰ ਇਹੋ ਹੀ ਚਾਰਾ ਲੱਭਾ ਵੀ ਮੈਂ ਘੱਟੋ ਘੱਟ ਸੂਬੇ ਦੇ ਮੁੱਖ ਮੰਤਰੀ ਨੂੰ ਦੱਸਾਂ ਬਈ ਤੁਹਾਡੇ ਜ਼ਿਲ੍ਹੇ ਦੇ ਵਿੱਚ ਜਿਹੜੇ ਪ੍ਰਸ਼ਾਸਨਿਕ ਅਫਸਰ ਨੇ, ਜਿਹੜੇ ਪੁਲਿਸ ਮੁਲਾਜ਼ਮ ਨੇ, ਇਹ ਕਿੱਦਾਂ ਦੀ ਕਾਰਗੁਜ਼ਾਰੀ ਕਰ ਰਹੇ ਆ। ਇਸੇ ਦੇ ਚੱਲਦਿਆਂ ਕਹਿੰਦੇ ਹੁਣ ਮੈਂ ਟੈਂਕੀ ਤੇ ਚੜ੍ਹਿਆ। ਤਾਂ ਚੰਡੀਗੜ੍ਹ ਪੁਲਿਸ ਨੇ ਵੀ ਬਹੁਤ ਵਧੀਆ ਕੰਮ ਕੀਤਾ, ਉਹਨਾਂ ਨੇ ਮੁੱਖ ਮੰਤਰੀ ਦਫ਼ਤਰ ਦੇ ਨਾਲ ਰਾਬਤਾ ਕਾਇਮ ਕੀਤਾ, ਜਿੱਥੇ ਉਹਨਾਂ ਨੇ ਇਹਨਾਂ ਦੀ ਇੱਕ ਮੀਟਿੰਗ ਜਿਹੜੀ ਆ ਉਹ ਫਿਕਸ ਕਰਵਾ ਦਿੱਤੀ ਆ। ਪਰ ਸਵਾਲ ਤੇ ਹਾਲਾਤ ਇਹ ਬਣੇ ਹੋਏ ਆ ਵੀ ਲੋਕ ਕਿੰਨੇ ਦੁਖੀ ਹੋ ਚੁੱਕੇ ਆ। ਸਰਕਾਰਾਂ ਦੇ ਜਿਹੜੇ ਮੁਲਾਜ਼ਮ ਨੇ, ਵੱਡੇ ਆਫੀਸਰਸ ਨੇ, ਇਹ ਨਹੀਂ ਕਿਸੇ ਦੀ ਸੁਣਦੇ ਜਾਂ ਇਹਨਾਂ ਦੇ ਜਿਹੜੇ ਹੇਠਲੇ ਅਫਸਰ ਆ ਉਹ ਨਹੀਂ ਕਿਸੇ ਦੀ ਸੁਣਦੇ। ਬੰਦਾ ਆਪਣੀ ਜਾਨ ਜੋਖਮ 'ਚ ਪਾ ਗਿਆ, ਦੋ ਸੌ ਫੁੱਟ ਉਹਦੇ ਉੱਤੇ ਟਾਵਰ ਦੇ ਉੱਤੇ ਚੜ੍ਹ ਗਿਆ ਵੀ ਮੇਰੀ ਗੱਲ ਸੁਣੋ, ਤੇ ਆਖਰਕਾਰ ਹੁਣ ਉਹਦੀ ਸੁਣਵਾਈ ਜਿਹੜੀ ਆ ਉਹ ਹੋਣੀ ਸੰਭਵ ਹੋ ਗਈ ਹੈ। ਮੁਲਾਕਾਤ ਹੋਏਗੀ ਤੇ ਮੁੱਖ ਮੰਤਰੀ ਸਾਹਿਬ ਜਿਹੜਾ ਉਹ ਪ੍ਰਸ਼ਾਸਨ ਨੂੰ ਜ਼ਰੂਰ ਕਹਿਣਗੇ ਵੀ ਇਹਦਾ ਮਸਲਾ ਹੱਲ ਕਰੋ। ਪਰ ਕੀ ਇਹੀ ਹੱਲ ਹੈ ਵੀ ਮਸਲੇ ਹੱਲ ਕਰਾਉਣੇ ਹੋਣ ਤਾਂ ਟੈਂਕੀਆਂ ਤੇ ਚੜ੍ਹ ਜਾਓ, ਟਾਵਰਾਂ ਤੇ ਚੜ੍ਹ ਜਾਓ, ਧਰਨੇ ਲਾ ਲਓ? ਇਹ ਸਾਰੇ ਕੰਮ ਤਾਂ ਸਰਕਾਰਾਂ ਨੂੰ ਆਪ ਹੀ ਕਰਨੇ ਚਾਹੀਦੇ ਆ। ਜੇ ਕਿਸੇ ਬੰਦੇ ਨੂੰ ਕੋਈ ਦੁੱਖ ਤਕਲੀਫ ਆ, ਉਹ ਕਿਸੇ ਸਰਕਾਰੀ ਮਹਿਕਮੇ 'ਚ ਜਾਂਦਾ, ਉੱਥੇ ਦਫ਼ਤਰ 'ਚ ਜਾਂਦਾ, ਅਫਸਰਾਂ ਨੂੰ ਮਿਲਦਾ, ਆਪਣੀ ਕੰਪਲੇਂਟ ਦਿੰਦਾ, ਉਹਨਾਂ ਨੂੰ ਦੱਸਦਾ ਵੀ ਮੈਨੂੰ ਆਹ ਸਮੱਸਿਆ ਆ ਰਹੀ ਆ ਤੇ ਮੇਰੀ ਸਮੱਸਿਆ ਹੱਲ ਕੀਤੀ ਜਾਵੇ, ਤਾਂ ਇਹ ਤਾਂ ਆਪੇ ਹੀ ਹੋ ਜਾਣੀ ਚਾਹੀਦੀ ਆ। ਇੱਦਾਂ ਬੰਦਿਆਂ ਨੂੰ ਟੈਂਕੀਆਂ ਤੇ ਚੜ੍ਹਨਾ, ਟਾਵਰਾਂ ਤੇ ਚੜ੍ਹਨਾ, ਇਹ ਕਿੱਥੋਂ ਕੁ ਤੱਕ ਜਾਇਜ਼ ਆ? ਪਰ ਖੈਰ ਇਸ ਬੰਦੇ ਦੀ ਗੱਲਬਾਤ ਤਾਂ ਹੁਣ ਮੁੱਖ ਮੰਤਰੀ ਸਾਹਿਬ ਦੇ ਨਾਲ ਹੋ ਜਾਏਗੀ, ਪਰ ਇੱਦਾਂ ਦੇ ਕਿੰਨੇ ਹੀ ਮਸਲੇ ਹੋਣਗੇ ਜਿਹੜੇ ਲੋਕਾਂ ਦੇ ਹੱਲ ਨਹੀਂ ਹੋ ਰਹੇ, ਲੋਕ ਜਿਹੜੇ ਆ ਉਹ ਖੱਜਲ ਖੁਆਰ ਹੋ ਰਹੇ ਆ, ਆਵਾਜ਼ਾਰ ਹੋ ਰਹੇ ਆ। ਹੁਣ ਦੇਖਦੇ ਆ ਵੀ ਇਸ ਸ਼ਖਸ ਦਾ ਜਿਹੜਾ ਮਾਨਸੇ ਦੇ ਵਿੱਚ ਜਗ੍ਹਾ ਨੂੰ ਲੈ ਕੇ ਕੋਈ ਰੌਲਾ ਵਾ, ਪੈਸਿਆਂ ਦਾ ਲੈਣ ਦੇਣ ਆ, ਉਹ ਕਦੋਂ ਤੱਕ ਹੱਲ ਹੁੰਦਾ। ਪਰ ਮੁੱਖ ਮੰਤਰੀ ਦਫ਼ਤਰ ਨੇ ਇੰਨੀ ਗੱਲ ਜ਼ਰੂਰ ਕਹੀ ਹੈ ਵੀ ਅਸੀਂ ਤੁਹਾਡੇ ਨਾਲ ਮੁਲਾਕਾਤ ਕਰਨ ਵਾਸਤੇ ਤਿਆਰ ਹਾਂ।
ਅੱਜ ਸਵੇਰੇ ਸਾਨੂੰ ਮੈਸੇਜ ਆਇਆ ਸੀ ਕਰੀਬ ਸਾਢੇ ਅੱਠ ਪੌਣੇ ਨੌ ਵਜੇ कि टावर ये डिस्ट्रिक्ट कोर्ट है जो सेक्टर सतारह का, उसके सामने टावर है, टावर पे एक लड़का चढ़ गया।
हिंदी हिंदी हम्म। करण जी, मैं नीचे रखो। हाँ
तो हम इमीडिएटली मेरा एस एच ओ और मैं यहाँ पे पहुँचा हूँ। पहुँच के हमने पता किया, ये विक्रम नाम का लड़का है जो बेसिकली जींद का रहने वाला है और ये पंजाब में भी मानसा ज़िले में रहा है, वहाँ पे सरदूलगढ़ में।
जी। हाँ
और इसने यही बताया कि मेरा कोई प्रॉपर्टी का मामला चल रहा है, मैंने कोई पेमेंट की थी प्रॉपर्टी के लिए, मेरे नाम नाम नहीं हुई वो, उसके लिए मैंने थाने में भी कंप्लेंट की थी और मैं यहाँ भी मिलने आया था।
हम्म हम्म हम्म
अभी पूरी बात नहीं इसकी ये बता रहा है, यही कह रहा है मैंने रिक्वेस्ट किया नीचे आ जाओ, मैं आपको जो भी आपका होगा जिसको मिलना चाहेंगे सीएम रेजिडेंस पे मैंने बात किया उसके हिसाब से, उन्होंने भी आश्वासन दिया कि यहाँ पे ले आओ उसको, मैं बात सारी बात कर लूँगा।
ये नहीं, थोड़ा नीचे करो। हम्म ये किससे मिलने की बात कर रहे हैं?
डी एस पी साहब, आपकी कोई बात हुई है इससे इससे विक्रम
किससे मिलने की बात?
हाँ हाँ मेरी बात हुई है, मैंने इसको समझाया है अभी नीचे आ जाओ, ऐसे आपकी ज़िंदगी को भी खतरा है।
से आपकी कोई बातचीत हुई है अभी? हाँ जी।
तो यही कह रहा था कि जी मेरे को बात करवा दो आप, वो एस साहब या सीएम साहब के साथ मिलवा दो। तो मैं वहाँ पे अभी जाके आया हूँ, उन्होंने यही अभी दोबारा बात करूँगा मैं इससे और यही रिक्वेस्ट करूँगा वो भी यहाँ पे हमारे पास ले आओ और हम इसकी सारी बात सुन के इसकी कार्रवाई करते हैं।
Subscribe to One India channel and never miss an update.